ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਕਲੀਸਿਯਾ, ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜਣੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਧੰਨਵਾਦ, ਧੰਨਵਾਦ, ਧੰਨਵਾਦ। Hallelujah, hallelujah, hallelujah. ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਸੀਂ ਸਵੇਰ ਤੋਂ ਸਾਡੀ ਸਹਾਇਤਾ ਮਦਦ ਕੀਤੀ, ਸਾਡੀ ਆਉਣ ਜਾਣ 'ਚ ਮਦਦ ਕੀਤੀ। ਪ੍ਰਭੂ, ਤੁਸੀਂ ਆਉਣ ਜਾਣ 'ਚ ਖੁਦਾਵੰਦ ਆਪਣੇ ਸਵਰਗੀ ਦੂਤਾਂ ਦਾ ਪਹਿਰਾ ਲਾਇਆ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ। ਮੇਰੇ ਪਿਤਾ, ਅੱਜ ਸਾਰੀ ਰਾਤ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਤੁਸੀਂ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਮੇਰੇ ਪਿਤਾ, ਮੇਰੇ ਮਹਾਨ ਪਰਮੇਸ਼ਰ, ਜੋ ਵਚਨ ਪਿਤਾ ਤੁਸੀਂ ਦੇਣ ਦੀ ਆਗਿਆ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ, ਯਹੋਵਾ ਪਰਮੇਸ਼ਰ, ਜਦੋਂ ਵਚਨ ਨੂੰ ਪਿਤਾ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੀਆਂ ਦਿਲ ਦੀਆਂ ਮਾਸ ਪੱਟੀਆਂ ਤੇ ਵਚਨ ਲਿਖਿਆ ਜਾਵੇ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸ਼ਕਤੀ ਇਹਨਾਂ ਦੇ ਜੀਵਨ 'ਚ, ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੇ ਬੱਚਿਆਂ 'ਚ ਆਊਟ ਹੋ ਜੇ। ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਜ਼ਬੂਰ ਦੀ ਪੋਥੀ 118 ਦਾ 17 ਵਚਨ, 17 ਤੋਂ ਲੈ ਕੇ 21 ਤੱਕ। Hallelujah, hallelujah. ਮੈਂ ਮਰਾਂਗਾ ਨਹੀਂ, ਮੈਂ ਜੀਵਾਂਗਾ ਅਤੇ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਯਹੋਵਾ ਨੇ ਮੈਨੂੰ ਬਹੁਤ ਹੀ ਤਾੜਿਆ, ਪਰ ਮੌਤ ਦੇ ਹਵਾਲੇ ਨਾ ਕੀਤਾ। ਧਰਮ ਦੇ ਫਾਟਕ ਮੇਰੇ ਲਈ ਖੁੱਲ੍ਹੇ ਹੈ, ਤਾਂ ਮੈਂ ਉਹਨਾਂ ਵਿੱਚ ਜਾ ਕੇ ਯਹੋਵਾ ਦਾ ਧੰਨਵਾਦ ਕਰਾਂਗਾ। ਯਹੋਵਾ ਦਾ ਫਾਟਕ ਇਹ ਹੈ, ਧਰਮੀ ਇਹਦੇ ਵਿੱਚੋਂ ਜਾਣਗੇ। ਮੈਂ ਤੇਰਾ ਧੰਨਵਾਦ ਕਰਾਂ, ਕਿਉਂਕਿ ਤੂੰ ਮੈਨੂੰ ਉੱਤਰ ਦਿੱਤਾ ਹੈ, ਤੂੰ ਮੈਨੂੰ ਬਚਾ ਲਿਆ ਹੈ। ਹਾਲੇਲੂਇਆ। ਕਲੀਸਿਯਾ, ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ? ਪਰਮੇਸ਼ਰ ਦਾ ਦਾਊਦ ਰਾਜਾ ਕਹਿ ਰਿਹਾ ਵੀ ਮੈਂ ਮਰਾਂਗਾ ਨਹੀਂ, ਮੈਂ ਜੀਵਾਂਗਾ, ਮੈਂ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਅੱਜ ਤੁਸੀਂ ਜਿਹੜੀ ਵੀ ਹਾਲਤ 'ਚ ਬੈਠੇ ਹੋਏ ਜੇ, ਤੁਸੀਂ ਆਪਣੇ ਮੂੰਹ 'ਚ ਘੋਸ਼ਣਾ ਕਰੋ ਵੀ ਮੈਂ ਮਰਾਂਗਾ ਨਹੀਂ, ਮੈਂ ਜੀਵਾਂਗਾ, ਮੈਂ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਜਦ ਅਸੀਂ ਆਪਣੇ ਮੂੰਹ ਨੂੰ ਖੋਲ੍ਹਦੇ ਹਾਂ ਤੇ ਯਹੋਵਾ ਸਾਡੀ ਪ੍ਰਾਰਥਨਾ ਨੂੰ ਸੁਣਦਾ ਏ, ਕਿਉਂਕਿ ਯਹੋਵਾ ਨੇ ਸਾਨੂੰ ਬਹੁਤ ਤਾੜਿਆ, ਸਾਨੂੰ ਮੌਤ ਦੇ ਹਵਾਲੇ ਨਹੀਂ ਕੀਤਾ। ਕਿਉਂ ਕਰਕੇ? ਸਾਨੂੰ ਨਵੀਂ ਜ਼ਿੰਦਗੀ ਦਿੱਤੀ ਯਹੋਵਾ ਨੇ। ਹਾਲੇਲੂਇਆ। ਕਿਉਂਕਿ ਅਸੀਂ ਧਰਮ ਦੇ ਵਿੱਚ ਅਸੀਂ ਲੰਘਦੇ ਹਾਂ, ਅਸੀਂ ਇਹ ਕਹਿੰਦੇ ਹਾਂ ਵੀ ਪਰਮੇਸ਼ਰ ਤੂੰ ਮੈਨੂੰ ਚੰਗਿਆ ਕਰ, ਤੂੰ ਮੈਨੂੰ ਚੰਗਿਆ ਕਰ। ਇਹ ਨਹੀਂ ਅਸੀਂ ਬੋਲਣਾ, ਅਸੀਂ ਇਹ ਕਹਿਣਾ ਯਹੋਵਾ ਤੂੰ ਮੈਨੂੰ ਚੰਗਿਆ ਕਰ ਚੁੱਕਿਆ, ਤੂੰ ਮੈਨੂੰ ਜੀਵਨ ਦਿੱਤਾ, ਮੈਂ ਤੇਰਾ ਧੰਨਵਾਦ ਕਰਦਾ ਵਾਂ, ਕਰਦੀ ਹਾਂ। ਪ੍ਰਭੂ ਤੂੰ ਮੈਨੂੰ ਇਸ ਹਾਲਾਤ ਚੋਂ ਬਾਹਰ ਕੱਢਿਆ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਕਰਦਾ ਵਾਂ।
ਜਦ ਅਸੀਂ ਆਪਣੇ ਮੂੰਹ ਨੂੰ ਖੋਲਾਂਗੇ ਤੇ ਅਸੀਂ ਕੀ ਆਸ਼ੀਸ਼ ਬਰਕਤ ਨੂੰ ਪਾਵਾਂਗੇ, ਚੰਗਿਆਈ ਨੂੰ ਪਾਵਾਂਗੇ। ਅੱਜ ਤੁਸੀਂ ਜਿਹੜੀ ਮਰਜ਼ੀ ਹਾਲਾਤ ਦੇ ਵਿੱਚ ਜੇ, ਯਹੋਵਾ ਦਾ ਆਤਮਾ ਤੁਹਾਨੂੰ ਛੂਏਗਾ। ਤੁਸੀਂ ਚੰਗੇ ਕੀਤੇ ਗਏ ਜੇ, ਤੁਸੀਂ ਚੰਗੇ ਹੋ ਜਾਓਗੇ ਯੀਸ਼ੂ ਦੇ ਨਾਮ 'ਚ। ਮੈਂ ਪਰਮੇਸ਼ਰ ਦੀ ਦਾਸਨੀ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਹਾਡੀ ਹਰ ਇੱਕ ਬਿਮਾਰੀ ਆਊਟ ਹੋ ਜੇ। ਤੁਹਾਡੇ ਘਰਾਂ 'ਚ ਗਰੀਬੀ ਵਾਲਾ ਸ਼ਰਾਪ ਬੰਧਨ ਆਊਟ ਯੀਸ਼ੂ ਦੇ ਨਾਮ 'ਚ। ਮੌਤ ਦੀ ਸਪੀਡ ਮੈਂ ਤੁਹਾਡੇ ਜੀਵਨ 'ਚੋਂ ਡਾਂਟਦੀ ਯੀਸ਼ੂ ਦੇ ਨਾਮ 'ਚ। ਤੁਸੀਂ ਚੰਗੇ ਕੀਤੇ ਗਏ ਜੇ, ਤੁਸੀਂ ਚੰਗੇ ਕੀਤੇ ਗਏ ਜੇ। ਯਹੋਵਾ ਤੁਹਾਨੂੰ ਛੂ ਚੁੱਕਿਆ, ਤੁਹਾਨੂੰ ਚੰਗਿਆਈ ਦੇ ਚੁੱਕਿਆ। ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ, ਮੈਨੂੰ ਯਹੋਵਾ ਨੇ ਬਹੁਤ ਤਾੜਿਆ ਪਰ ਮੌਤ ਦੇ ਹਵਾਲੇ ਨਹੀਂ ਕੀਤਾ। ਤੁਹਾਨੂੰ ਮੌਤ ਦੇ ਹਵਾਲੇ ਨਹੀਂ ਕੀਤਾ ਪਰਮੇਸ਼ਰ ਨੇ, ਤੁਹਾਨੂੰ ਮੌਤ ਚੋਂ ਪਰਮੇਸ਼ਰ ਕੱਢ ਲਿਆਇਆ। ਤੁਹਾਡੇ ਤੇ ਪਰਮੇਸ਼ਰ ਨੇ ਦਇਆ ਕੀਤੀ, ਯਹੋਵਾ ਨੇ ਤੁਹਾਡੇ ਉੱਤੇ ਦਇਆ ਕੀਤੀ। ਕਲੀਸਿਆ, ਤੁਸੀਂ ਬਲੈਸ ਕੀਤੇ ਗਏ ਜੇ, ਤੁਹਾਡੀ ਫੈਮਿਲੀ ਬਲੈਸ ਕੀਤੀ ਗਈ ਹੈ, ਤੁਹਾਡੇ ਬੱਚੇ ਬਲੈਸ ਕੀਤੇ ਗਏ ਨੇ। ਕਿਉਂਕਿ ਯਹੋਵਾ ਨੇ ਇੱਕ ਇੱਕ ਜਣੇ ਨੂੰ ਛੂ ਲਿਆ, ਇੱਕ ਇੱਕ ਜਣੇ ਨੂੰ ਹੀਲ ਕੀਤਾ, ਇੱਕ ਇੱਕ ਜਣੇ ਨੂੰ ਫ੍ਰੀ ਕੀਤਾ। ਕਿਉਂਕਿ ਪ੍ਰਭੂ ਦਾ ਆਤਮਾ ਸਾਡੇ ਵਿੱਚ ਹੈ। ਕਿਉਂਕਿ ਪਰਮੇਸ਼ਰ ਦਾ ਕਲਾਮ ਕਹਿੰਦਾ ਹੈ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਨੇ, ਉੱਥੇ ਮੈਂ ਹਾਜ਼ਰ ਹਾਂ। ਕਲੀਸਿਆ, ਪਰਮੇਸ਼ਰ ਦਾ ਆਤਮਾ ਸਾਡੇ ਵਿੱਚ ਹਾਜ਼ਰ ਹੈ। ਉਹ ਤੁਹਾਨੂੰ ਆਜ਼ਾਦ ਕਰ ਚੁੱਕਿਆ, ਉਹ ਤੁਹਾਨੂੰ ਹੀਲ ਕਰ ਚੁੱਕਿਆ, ਉਹ ਤੁਹਾਨੂੰ ਫ੍ਰੀ ਕਰ ਚੁੱਕਿਆ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਫ੍ਰੀ ਕੀਤੇ ਗਏ ਜੇ, ਹੀਲ ਕੀਤੇ ਗਏ ਜੇ। ਮੈਂ ਯਹੋਵਾ ਦੇ ਅੱਗੇ ਪ੍ਰਾਰਥਨਾ ਕਰਦੀ ਹਾਂ, ਤੁਹਾਡੇ ਸਾਰੇ ਬੰਧਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ ਹੋ ਚੁੱਕੇ, ਟੁੱਟ ਚੁੱਕੇ ਨੇ। ਯਿਸੂ ਮਸੀਹ ਦਾ ਆਤਮਾ ਤੁਹਾਨੂੰ ਛੂ ਚੁੱਕਿਆ। ਆਮੀਨ। Hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਇੱਕ ਇੱਕ ਜਣੇ ਨੂੰ ਛੂਇਆ ਮੇਰੇ ਖੁਦਾਵੰਦ, ਇੱਕ ਇੱਕ ਜਣੇ ਨੂੰ ਹੀਲ ਕੀਤਾ, ਫ੍ਰੀ ਕੀਤਾ। ਕਿਉਂਕਿ ਤੁਹਾਡਾ ਵਚਨ ਕਹਿੰਦਾ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਮਰੋਗੇ ਨਹੀਂ, ਜੀਓਗੇ, ਯਹੋਵਾ ਦੇ ਕੰਮਾਂ ਨੂੰ ਦਾ ਵਰਣਨ ਕਰੋਗੇ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਪੀੜ੍ਹੀਆਂ ਦੇ ਸ਼ਰਾਪ, ਇਹਨਾਂ ਦੇ ਬੰਧਨ ਤੁਹਾਡੇ ਪਵਿੱਤਰ ਨਾਮ 'ਚ ਟੁੱਟ ਚੁੱਕੇ ਨੇ। ਮੇਰੇ ਪਿਆਰੇ ਪ੍ਰਭੂ ਜੀ, ਜੋ ਬਿਮਾਰ ਨੇ ਖੁਦਾਵੰਦ, ਉਹਨਾਂ ਦੀ ਖੁਦਾਵੰਦ ਬਿਮਾਰੀ ਜਾ ਚੁੱਕੀ ਹੈ। ਤੁਹਾਡਾ ਆਤਮਾ ਨੇ ਇੱਕ ਇੱਕ ਜਣੇ ਨੂੰ ਛੂਇਆ, ਇਹਨਾਂ ਦੇ ਫੈਮਿਲੀ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਪ੍ਰਭੂ ਜੀ ਤੁਸੀਂ ਛੂਇਆ। ਮੈਂ ਤੁਹਾਡਾ ਲਹੂ ਦਾ ਪਾੜਾ ਲਾਉਂਦੀ ਇਹਨਾਂ ਦੇ ਘਰ ਤੇ, ਇਹਨਾਂ ਦੇ ਪਰਿਵਾਰ ਤੇ, ਇਹਨਾਂ ਦੇ ਬੱਚਿਆਂ ਤੇ। ਪ੍ਰਭੂ ਜੀ, ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ, ਕਿਉਂਕਿ ਤੁਹਾਡਾ ਕਲਾਮ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ, ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਹਾਜ਼ਰ ਜੀ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਪਿਤਾ ਪਰਮੇਸ਼ਰ ਪੂਰੀ ਰੀਤੀ ਨਾਲ ਛੁਟਕਾਰਾ ਦੇਣ ਦੇ ਲਈ, ਇਹਨਾਂ ਨੂੰ ਛੂਹਣ ਦੇ ਲਈ ਪ੍ਰਭੂ ਜੀ, ਤੁਹਾਡੇ ਆਤਮਾ ਨੇ ਇੱਕ ਇੱਕ ਜਣੇ ਨੂੰ ਛੂਹਿਆ ਪ੍ਰਭੂ ਜੀ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। God bless you all.